ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਫਰੈਂਡ, ਕੱਲ ਨਾ ਮੈਨੇ ਨਾ ਇੱਕ ਵੀਡੀਓ ਪਾਈ ਸੀਗੀ ਪਹਿਲ ਸਕੀਮ ਵਾਲੀ, ਜਿਹੜੀ ਆਪਣੇ ਭਗਵੰਤ ਮਾਨ ਜੀ ਨੇ ਸਟਾਰਟ ਕੀਤੀ ਹੈ, ਸੀਐਮ ਭਗਵੰਤ ਮਾਨ ਜੀ ਨੇ ਪੰਜਾਬ ਦੇ ਵਿੱਚ, ਹੈ ਨਾ। ਕੱਲ ਉਸ ਟੌਪਿਕ ਤੇ ਵੀਡੀਓ ਪਾਈ ਸੀਗੀ ਤੇ ਉਸ ਦੇ ਵਿੱਚ ਹੈ ਨਾ ਮੈਨੂੰ ਕਾਫੀ ਕਮੈਂਟ ਆਏ ਨੇ, ਜਿਨ੍ਹਾਂ ਦਾ ਮੈਂ ਕਿਹਾ ਚਲੋ ਅੱਜ ਮੈਂ ਰਿਪਲਾਈ ਵੀਡੀਓ ਰਾਹੀਂ ਦੇ ਦਿੰਨੀ ਆ। ਕਾਫੀ ਕਮੈਂਟ ਆਏ ਸੀਗੇ ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਵਾਂ। ਮੈਂ ਹੈਗੇ ਮੈਂ ਯਾਨੀ ਕਿ YouTube channel ਚਲਾਉਂਦੀ ਹਾਂ, ਚੈਨਲ ਹੈ ਮੇਰਾ ਇੱਕ, ਵਲੋਗ ਚੈਨਲ ਬਣਾਉਂਦੀ ਹੁੰਦੀ ਹਾਂ। ਤੇ ਕੱਲ ਪਰਸੋਂ ਮੈਨੂੰ ਇੱਕ ਯਾਨੀ ਕਿ ਅਚਾਨਕ ਹੀ ਮੇਰੇ ਸਾਹਮਣੇ ਇਹ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜੀ ਆਪਣੀ ਪੰਜਾਬ ਸਰਕਾਰ ਹੈ ਪਹਿਲ ਸਕੀਮ ਯੋਜਨਾ ਜਿਹੜੀ ਸਟਾਰਟ ਕਰਨ ਜਾ ਰਹੀ ਹੈ ਜਾਂ ਸਟਾਰਟ ਹੋ ਗਈ ਹੈ ਕੁਝ ਜ਼ਿਲ੍ਹਿਆਂ ਵਿੱਚ। ਮੈਂ ਕਿਹਾ ਕਿਉਂ ਨਾ ਆਪਣੀਆਂ ਜਿਹੜੀ ਮੇਰੀਆਂ ਭੈਣਾਂ ਮੈਨੂੰ ਦੇਖਦੀਆਂ ਨੇ, ਹੈ ਨਾ, ਮੈਂ ਉਹਨਾਂ ਉਹਨਾਂ ਅੱਗੇ ਚਲੋ ਮੈਂ ਇਹ ਦੱਸਾਂ ਉਹਨਾਂ ਨੂੰ ਵੀ, ਹੈ ਨਾ, ਵੀ ਉਹ ਵੀ ਚਲੋ ਟਰਾਈ ਕਰ ਲੈਣ, ਹੈ ਨਾ, ਜਿਹੜੇ ਫੋਰਮ ਨੇ ਉਹ ਭਰ ਲੈਣ। ਤੇ ਪਾਈ ਸੀਗੀ, ਮੈਂ ਕਿਹਾ ਚਲੋ ਸਾਰਿਆਂ ਕੋਲ ਇਹ ਵੀਡੀਓ ਜਿਹੜੀ ਪਹੁੰਚ ਜਾਵੇ, ਸਾਰਿਆਂ ਨੂੰ ਪਤਾ ਚੱਲ ਜਾਵੇ ਵੀ ਆਪਣੇ ਜਿਹੜੀਆਂ ਸਿਲਾਈ ਕਰਦੀਆਂ ਨੇ ਭੈਣਾਂ ਉਹ ਕੰਮ ਸ਼ੁਰੂ ਕਰ ਸਕਦੀਆਂ ਨੇ, ਹੈ ਨਾ, ਕੰਮ ਕਰ ਸਕਦੀਆਂ ਨੇ। ਇਸ ਕਰਕੇ ਆਪਾਂ ਨੇ ਪਾਈ ਸੀਗੀ। ਤੇ ਬਾਕੀ ਆਪਾਂ ਕੋਈ ਮੇਰਾ ਯਾਨੀ ਕਿ ਜਾਂ ਕੋਈ ਐਵੇਂ ਜਿਵੇਂ ਨਿਊਜ਼ ਵਾਲੇ ਲਾ ਲਓ, ਹੈ ਨਾ, ਵੀ ਐਵੇਂ ਐਵੇਂ ਦਾ ਮੇਰਾ ਕੋਈ ਚੈਨਲ ਨਹੀਂ ਹੈਗਾ। ਮੈਂ ਸਿਰਫ ਥੋੜੀ ਬਸ ਆਮ ਜੀ ਇਨਸਾਨ ਆ, ਤੁਹਾਡਿਆਂ ਵਾਂਗੂ ਹੀ ਆ ਮੈਂ ਵੀ। ਮੈਨੂੰ ਕੋਈ ਬਸ ਅੱਜ ਵੀਡੀਓ ਜਿਹੜੀ ਹੈਗੀ ਸੀਗੀ, ਇਨਫੋਰਮੇਸ਼ਨ ਚਲ ਮੈਨੂੰ ਹੈਗੀ ਸੀਗੀ ਥੋੜੀ ਬਹੁਤੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਤੀ ਸੀਗੀ। ਤੇ ਹਾਂਜੀ, ਅੱਜ ਆਪਾਂ ਰਿਪਲਾਈ ਦਿੰਨੇ ਜਿਹੜੇ ਕਮੈਂਟ ਸੀਗੇ ਵੀ ਇਹ ਫਾਰਮ ਕਦੋਂ ਤੇ ਕਿੱਥੇ ਭਰੇ ਜਾਣੇ ਨੇ ਤੇ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਇਹ ਲਾਗੂ ਹੋ ਗਈ ਹੈ ਤੇ ਕਿਹਨਾਂ ਵਿੱਚ ਲਾਗੂ ਹੋਣ ਹੋਵੇਗੀ, ਹੈ ਨਾ। ਤੇ ਚਲੋ ਜੀ, ਪਲੀਜ਼ ਵੀਡੀਓ ਨੂੰ ਫੁੱਲ ਦੇਖਣਾ ਤੇ ਐਂਡ ਤੱਕ ਜ਼ਰੂਰ ਦੇਖਣਾ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਠੀਕ ਹੈ ਜੀ, ਬਣੇ ਰਹਿਣਾ ਆਪਣੇ ਵੀਡੀਓ ਦੇ ਵਿੱਚ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਫਾਰਮ ਕਦੋਂ ਤੇ ਕਿੱਥੇ ਭਰੇ ਜਾਣ। ਤੇ ਇੱਕ ਕਮੈਂਟ ਆਪਾਂ ਨੂੰ ਇਹ ਵੀ ਆਇਆ ਸੀਗਾ ਕਿ ਇਹ ਸਕੀਮ ਹਰਿਆਣੇ ਵੱਲ ਵੀ ਵੀ ਭਰ ਸਕਦੇ ਨੇ ਹਰਿਆਣੇ ਵਾਲੇ ਵੀ। ਤੇ ਨਾ ਜੀ ਫਰੈਂਡ, ਹਰਿਆਣੇ ਵੱਲ ਤਾਂ ਦੇਖੋ ਹੈ ਨਹੀਂ ਗੀ ਇਹ ਸਕੀਮ, ਫਿਲਹਾਲ ਤਾਂ ਇਹ ਪੰਜਾਬ ਵਿੱਚ ਹੀ ਹੈ। ਠੀਕ ਹੈ ਜੀ, ਪਰ ਹਾਂ ਜੇ ਤੁਸੀਂ ਹਰਿਆਣੇ ਵੱਲ ਜਿਵੇਂ ਆਪਣੀਆਂ ਭੈਣਾਂ ਇੱਧਰ ਆ ਕੇ ਰਹਿੰਦੀਆਂ ਹੁੰਦੀਆਂ ਨੇ ਯੂਪੀ ਬਿਹਾਰ ਦੀਆਂ, ਹਨਾ, ਉਹ ਇਹ ਫਾਰਮ ਭਰ ਸਕਦੀਆਂ ਨੇ। ਉਹਨਾਂ ਦੇ ਆਧਾਰ ਕਾਰਡ ਦੇ ਉੱਤੇ ਆਪਣੇ ਇੱਥੇ ਦਾ ਪਤਾ ਹੋਵੇ, ਐਡਰੈਸ ਯਾਨੀ ਕਿ ਇੱਥੇ ਦਾ ਹੋਵੇ, ਪੰਜਾਬ ਦਾ ਹੋਵੇ, ਫੇਰ ਤਾਂ ਉਹ ਫਾਰਮ ਭਰ ਸਕਦੀਆਂ ਨੇ। ਠੀਕ ਹੈ ਜੀ, ਤੇ ਬਾਕੀ ਇਹ ਫਾਰਮ ਕਿੱਥੇ ਭਰੇ ਜਾਂਦੇ ਨੇ? ਇਹ ਜਿਹੜੇ ਫਾਰਮ ਨੇ ਜਿੱਥੇ ਆਪਾਂ ਆਪਣੇ ਸਕੂਲਾਂ ਦੀਆਂ ਫੀਸਾਂ ਵਗੈਰਾ, ਹੈ ਨਾ, ਔਨਲਾਈਨ ਫੀਸਾਂ ਜਿਹੜੇ ਭਰਦੇ ਆ, ਫਾਰਮ ਭਰੇ ਜਾਂਦੇ ਨੇ ਔਨਲਾਈਨ, ਹੈ ਨਾ, ਜਿੱਥੇ ਆਪਣੇ ਆਧਾਰ ਕਾਰਡ ਆਪਣੇ ਫੋਨ ਨਾਲ ਲਿੰਕ ਹੁੰਦੇ ਨੇ, ਕਾਫੀ ਦੇਖੋ ਬਣੇ ਹੁੰਦੇ ਨੇ, ਜਿੱਥੇ ਫੋਟੋ ਕਾਪੀਆਂ ਹੁੰਦੀਆਂ ਨੇ, ਯਾਨੀ ਕਿ ਫੋਟੋ ਸਟੇਟ ਵਗੈਰਾ ਹੁੰਦੀਆਂ ਨੇ, ਲੈਮੀਨੇਸ਼ਨ ਹੁੰਦੇ ਨੇ, ਆਧਾਰ ਕਾਰਡ ਲੈਮੀਨੇਸ਼ਨ ਹੁੰਦੇ ਨੇ, ਹੈ ਨਾ, ਜਿੱਥੋਂ ਨਵਾਂ ਕੱਢ ਕੇ ਆਧਾਰ ਕਾਰਡ ਦੇ ਦਿੰਦੇ ਨੇ ਅੱਧੇ ਘੰਟੇ ਦੇ ਅੰਦਰ ਅੰਦਰ, ਉੱਥੋਂ ਇਹ ਫਾਰਮ ਭਰੇ ਜਾਂਦੇ ਨੇ।
ਫਾਰਮ ਵੀ ਕੋਈ ਤੁਹਾਨੂੰ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਘਰੇ ਲਿਆ ਕੇ ਦੇਣਗੇ ਉਹ, ਵੀ ਘਰੇ ਲਿਜਾ ਕੇ ਤੁਸੀਂ ਆਪਣਾ ਭਰ ਲਓ, ਇਹ ਵੀ ਕੋਈ ਝੰਜਟ ਨਹੀਂ ਹੈਗਾ। ਉਹ ਮਿੰਟ 'ਚ ਭਰ ਦਿੰਦੇ ਨੇ ਆਪਣਾ ਆਧਾਰ ਕਾਰਡ ਤੇ ਮਿੰਟ 'ਚ ਹੀ, ਯਾਨੀ ਕਿ ਉੱਥੇ ਕੰਪਿਊਟਰ 'ਚ ਹੀ ਉਹ ਸਾਰਾ ਆਪਣਾ ਰਜਿਸਟ੍ਰੇਸ਼ਨ ਕਰ ਦਿੰਦੇ ਨੇ, ਹੈ ਨਾ। ਉਹਦੇ ਵਿੱਚ ਵੀ ਕੋਈ ਜ਼ਿਆਦਾ ਫੀਸ ਨਹੀਂ ਲੱਗਦੀ ਹੈਗੀ, ਸਿਰਫ ਸੌ ਜਾਂ ਪੰਜਾਹ ਰੁਪਏ ਫੀਸ ਲੱਗਦੀ ਹੈ। ਤੇ ਹਾਂਜੀ, ਇੱਕ ਕਮੈਂਟ ਆਇਆ ਸੀਗਾ ਕਿ ਇਹ ਕਿੰਨੀ ਕੁ ਵੀ ਉਮਰ ਦੇ ਮਹਿਲਾਵਾਂ ਤੱਕ? ਇਹ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੀਆਂ ਜਿਹੜੀਆਂ ਆਪਣੀਆਂ ਮਹਿਲਾਵਾਂ ਨੇ, ਔਰਤਾਂ ਨੇ, ਉਹ ਕਰ ਸਕਦੀਆਂ ਨੇ ਕੰਮ। ਘਰ ਬੈਠੇ ਕੰਮ ਕਰਨਾ, ਚਾਹੇ ਤੁਸੀਂ ਆਪਣਾ ਘਰੇ ਲਿਜਾ ਕੇ ਕਰ ਲਓ ਜਾਂ ਜਿੱਥੇ ਇਹਨਾਂ ਦਾ ਸੈਂਟਰ ਖੁੱਲੂਗਾ, ਹੈ ਨਾ, ਆਂਗਣਵਾੜੀ 'ਚ ਲਾ ਲਓ ਜਾਂ ਕਿਧਰੇ ਹੋਰ ਆਪਣੀ ਕੋਈ ਅਲੱਗ ਥਾਂ ਲੈ ਲੈਣ, ਉੱਥੇ ਸੈਂਟਰ ਖੁੱਲੂਗਾ, ਉੱਥੇ ਕੰਮ ਲਿਜਾ ਕੇ ਜਾ ਕੇ ਕਰ ਸਕਦੇ ਹੋ ਜਾਂ ਘਰੇ ਆਪਣਾ ਲਿਆ ਕੇ ਕਰ ਸਕਦੇ ਹੋ।
ਇੱਕ ਆਇਆ ਸੀਗਾ
ਕਮੈਂਟ ਕਿ ਫਾਰਮ ਫਾਰਮ ਕਦੋਂ ਤੇ ਕਿੱਥੇ ਕਦੋਂ ਤੱਕ ਭਰੇ ਜਾਣੇ ਨੇ? ਇਹ ਫਾਰਮ ਫਰੈਂਡ ਅਗਲੇ ਹੀ ਮਹੀਨੇ, ਯਾਨੀ ਕਿ ਕੱਲ੍ਹ ਪਰਸੋਂ ਤੋਂ ਹੀ ਯਾਨੀ ਕਿ ਸਟਾਰਟ ਹੋਣ ਜਾ ਰਹੇ ਨੇ, ਪਰ ਸਤੰਬਰ ਅਗਸਤ ਦੇ ਲਾਸਟ ਤੱਕ ਇਹ ਪੂਰੇ ਪੰਜਾਬ 'ਚ ਭਰੇ ਜਾਣਗੇ। ਐਵੇਂ ਨਹੀਂ ਹੈਗਾ ਵੀ ਇੱਕ ਦਿਨ ਦੇ ਅੰਦਰ ਅੰਦਰ ਆਪਣੇ ਪੂਰੇ ਪੰਜਾਬ 'ਚ, ਨਹੀਂ, ਹੌਲੀ ਹੌਲੀ ਆਉਣਗੇ। ਦੇਖੋ, ਹੌਲੀ ਹੌਲੀ ਜ਼ਿਲ੍ਹਿਆਂ 'ਚ ਆਉਣਗੇ, ਫਿਰ ਪਿੰਡਾਂ 'ਚ ਆਉਣਗੇ, ਹੈ ਨਾ। ਤੁਸੀਂ ਇਹ ਆਪਣਾ ਪਤਾ ਕਰ ਸਕਦੇ ਹੋ ਆਪਣੇ ਆਂਗਣਵਾੜੀ 'ਚ, ਹੈ ਨਾ, ਪਤਾ ਕਰ ਸਕਦੇ ਹੋ ਵੀ ਆਪਣੇ ਇਹ ਸਕੀਮ ਇੱਥੇ ਆ ਚੁੱਕੀ ਹੈ, ਹੈ ਨਾ, ਜਾਂ ਡੀਸੀ ਦਫ਼ਤਰ ਵੀ ਜਾ ਕੇ ਤੁਸੀਂ ਇਹ ਪਤਾ ਕਰ ਸਕਦੇ ਹੋ ਵੀ ਆਪਣੇ ਸ਼ਹਿਰ 'ਚ, ਆਪਣੇ ਪਿੰਡ 'ਚ ਇਹ ਸਕੀਮ ਆ ਗਈ ਹੈ, ਹੈ ਨਾ। ਹੌਲੀ ਹੌਲੀ ਆਊਗੀ। ਦੇਖੋ, ਸੰਗਰੂਰ ਜ਼ਿਲ੍ਹੇ 'ਚ ਇਹ ਸਟਾਰਟ ਹੋ ਗਈ ਹੈ, ਜਲੰਧਰ 'ਚ ਵੀ ਹੋ ਗਈ ਇਹ ਸਟਾਰਟ, ਠੀਕ ਹੈ ਜੀ। ਬਾਕੀ ਤੁਸੀਂ ਆਪਣੇ ਜਿਹੜੇ ਲਵੇ ਲਾਉਣੇ ਆਂਗਣਵਾੜੀ ਨੇ, ਉੱਥੇ ਜਾ ਕੇ ਤੁਸੀਂ ਜ਼ਰੂਰ ਪਤਾ ਕਰਦੇ ਰਹੋ ਵੀ ਕਦੋਂ ਫਾਰਮ ਭਰੇ ਜਾਣੇ ਨੇ, ਕਦੋਂ ਨਹੀਂ। ਤੇ ਹਾਂਜੀ, ਜਿਹੜੇ ਆਪਣੇ ਲਵੇ ਦੇ ਹੋਣਗੇ, ਮੈਂ ਤੁਹਾਨੂੰ ਆਉਣ ਵਾਲੀ ਚਲੋ ਵੀਡੀਓ ਵਿੱਚ ਦੱਸਾਂਗੀ, ਹੈ ਨਾ, ਵੀ ਕਦੋਂ ਚਲੋ ਸਟਾਰਟ ਹੋ।
ਤੇ ਜਿਹੜੀ ਮੇਰੀ ਭੈਣਾਂ ਹੈ ਨਾ ਸਿਲਾਈ ਦਾ ਕੰਮ ਕਰ ਰਹੀਆਂ ਨੇ, ਸਿੱਖ ਰਹੀਆਂ ਨੇ, ਸੱਚੀ ਮੁੱਚੀ ਪੰਜਾਬ ਸਰਕਾਰ ਨੇ ਉਹਨਾਂ ਲਈ
ਬਹੁਤ ਵਧੀਆ ਇਹ ਯੋਗਦਾਨ ਕੀਤਾ ਹੈ ਨਾ, ਯੋਗਦਾਨ ਦਿੱਤਾ, ਇੱਕ ਇੰਨਾ ਵੱਡਾ ਉਪਰਾਲਾ ਕੀਤਾ ਉਹਨਾਂ ਨੇ, ਇਹ ਸਕੀਮ ਲੈ ਕੇ ਆਏ ਨੇ ਜਿਹੜੀ ਘਰ ਘਰ ਹਰ ਇੱਕ ਲੇਡੀਜ਼ ਹੁਣ ਪੈਸਾ ਕਮਾਊਗੀ ਜਿਹੜੀ ਸਿਲਾਈ ਕਰਦੀਆਂ ਨੇ, ਹੈ ਨਾ। ਜਾਂ ਮੈਨੂੰ ਲੱਗਦਾ ਇਹਦੇ ਵਿੱਚ ਹੋਰ ਕੰਮ ਵੀ ਹੋ ਸਕਦੇ ਨੇ, ਕਾਫੀ ਕੰਮ ਹੋ ਸਕਦੇ ਨੇ, ਜ਼ਰੂਰੀ ਨਹੀਂ ਹੋਊਗਾ ਇਕੱਲੇ ਸਿਲਾਈ ਦਾ, ਜਿਹਨੂੰ ਥੋੜ੍ਹਾ ਬਹੁਤਾ ਹੋਰ ਕੰਮ ਵੀ ਕੰਪਨੀਆਂ ਹੋਰ ਵੀ ਨਾਲ ਜੁੜਨਗੀਆਂ, ਕੋਈ ਫੁੱਟਬਾਲ ਬਣਾਉਣ ਦਾ, ਕੋਈ ਕਿਸੇ ਵੀ ਐਨੀ ਕੰਮ ਵੀ ਹੋ ਸਕਦਾ ਹੈ ਨਾ, ਕੋਈ ਹੋਰ ਕੰਮ ਵੀ ਹੋ ਸਕਦਾ, ਜ਼ਰੂਰੀ ਨਹੀਂ ਹੈਗਾ ਇਕੱਲਾ ਸਿਲਾਈ ਦਾ ਹੀ ਹੋਊਗਾ। ਤੇ ਐਵੇਂ ਦੇਖੋ, ਉਹ ਤੁਹਾਨੂੰ ਆਪਣੀਆਂ ਹੀ ਮਸ਼ੀਨਾਂ ਦੇਣਗੇ, ਐਵੇਂ ਇੱਕ ਗਰੁੱਪ ਬਣਾਇਆ ਜਾਊਗਾ, ਬਾਰਾਂ ਬਾਰਾਂ ਦਾ ਗਰੁੱਪ ਬਣ ਜਾਊਗਾ ਤੇ ਅਲੱਗ-ਅਲੱਗ ਕੰਮ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਸੱਚਮੁੱਚ ਹੀ ਭਗਵੰਤ ਮਾਨ ਜੀ ਨੇ ਸੱਚੀ ਪੰਜਾਬ ਸਰਕਾਰ ਲਈ ਬਹੁਤ ਵੱਡਾ ਉਪਰਾਲਾ ਕੀਤਾ।
ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ 'ਚ ਕੀ ਕੀਤਾ? ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ, ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ ਸੌ ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ ਡੇਢ ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ ਪੱਚੀ ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ ਅੱਠ ਸੌ ਹਜ਼ਾਰ ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਵਿੱਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ ਬੜੀ ਵਧੀਆ ਸਕੀਮ ਹੈ, ਪਹਿਲ ਸਕੀਮ ਹੈ।